ਤਾਂ ਦੱਸ ਕਿ ਦਾ ਮੌਕੇ ਤੇ ਪੁਲਿਸ ਪ੍ਰਸ਼ਾਸਨ ਵੀ ਪਹੁੰਚੀ ਆ ਆਪਾਂ ਇਹਨਾਂ ਨਾਲ।
ਸਾਡਾ ਬੱਚਾ ਸਵੇਰੇ ਕੰਮ ਤੇ ਜਾ ਰਿਹਾ, ਕੰਮ ਤੇ ਸਾਈਡ ਮਾਰ ਕੇ ਕੱਢ ਕੇ ਤੇ ਉੱਤੋਂ ਲੰਘ ਗਿਆ ਉਹਦੇ।
ਭਾਈ, ਮੌਕੇ ਦੀ ਡੈਥ ਹੋ ਗਈ ਸੀ।
ਇੱਕ ਮਿੰਟ, ਇੱਕ ਮਿੰਟ ਯਾਰ, ਇੱਕ ਮਿੰਟ ਮਾੜਾ।
ਸਰਕਾਰੀ ਹੈ?
ਨਹੀਂ ਨਹੀਂ ਨਹੀਂ, ਪ੍ਰਾਈਵੇਟ। ਮੁੰਡਾ ਤਾਂ 20 ਸਾਲ ਦਾ ਹੈ, ਉਹ ਨੌਕਰੀਆਂ ਕਿੱਥੇ ਨੌਕਰੀਆਂ ਦਾ ਚੋਰ ਖਾ ਜਾਂਦੇ ਸਾਰੇ।
ਮਤਲਬ ਪ੍ਰਾਈਵੇਟ ਕੰਮ ਕਰਦਾ ਹੈ। ਅੱਛਾ ਭਾਈ, ਦਿਖਾ ਸਕਦੇ ਹੋ ਕਿਹੜੀ ਬਾਈਕ ਆ ਉਹਨਾਂ ਦੀ?
ਉਹਨਾਂ ਦੀ ਬਾਈਕ ਤਾਂ ਸਪਲੈਂਡਰ ਹੈ, ਉਹ ਖੜੀ ਹੈ। ਬਾਈਕ ਨੂੰ ਕੁਝ ਨਹੀਂ ਹੋਇਆ, ਮੁੰਡੇ ਦੇ ਸਿਰ ਦੇ ਉੱਤੋਂ ਦੀ ਕ੍ਰੋਸ ਹੋ ਗਿਆ।
ਇਹ ਸਰ ਕਿਸ ਚੀਜ਼ ਦਾ ਟਿੱਪਰ ਲੱਗਦਾ ਤੁਹਾਨੂੰ?
ਇਹ ਸਰ ਪਤਾ ਨਹੀਂ ਕਾਹਦਾ ਟਿੱਪਰ ਹੈ, ਸਾਨੂੰ ਨਹੀਂ ਇਹਦਾ ਪਤਾ। ਬਸ ਸਾਨੂੰ ਇਹ ਚਾਹੀਦਾ, ਬੰਦਾ ਚਾਹੀਦਾ ਇਹ ਸਾਨੂੰ, ਅਸੀਂ ਉਹਨੂੰ ਆਪ ਹੀ ਦੇਖ ਲਾਂਗੇ ਬਾਅਦ ਵਿੱਚ।
ਮੌਕੇ ਡਰਾਈਵਰ ਭੱਜ
ਮੌਕੇ ਡਰਾਈਵਰ ਭੱਜ ਗਿਆ ਜੀ।
ਅੱਛਾ, ਨਹੀਂ, ਮੌਕੇ ਤੇ ਜਦੋਂ ਪੁਲਿਸ ਨੂੰ ਫੋਨ ਕੀਤਾ ਗਿਆ, ਆ ਗਈ ਮੌਕੇ ਤੇ?
ਪੁਲਿਸ ਨੇ ਪੁਲਿਸ ਨਹੀਂ ਆਈ, ਪੁਲਿਸ ਪਾਲਸ ਕੋਈ ਨਹੀਂ ਆਇਆ। ਆ ਚੌਂਕੀ ਹੈ, ਪੁਲਿਸ ਇੱਥੋਂ ਵੀ ਨਹੀਂ ਆਈ।
ਅੱਛਾ।
ਅੱਜ ਘੰਟੇ ਬਾਅਦ ਪੁਲਿਸ ਆਈ ਹੈ।
ਬਾਈ, ਤੁਹਾਡੇ ਕੀ ਲੱਗਦੇ ਹੋ?
ਉਹ ਬ੍ਰਦਰ ਆ ਮੇਰੇ ਯਾਰ, ਛੋਟੇ ਤਾਏ ਦੇ ਮੁੰਡੇ, ਚਾਚੇ ਦੇ ਮੁੰਡੇ ਸਾਡੇ, ਕੋਈ ਚੱਕਰ ਨਹੀਂ, ਠੀਕ ਹੈ, ਪਿੰਡੋਂ ਸਾਡੇ ਆ।
ਕਿਹੜੀ ਜਗ੍ਹਾ ਤੋਂ ਕਿੱਥੇ ਜਾ ਰਿਹਾ ਸੀ ਮੁੰਡਾ?
ਤਰਾੜ ਪਿੰਡ ਤੋਂ ਹੈ, ਉਹ ਆਪਣੇ ਕੰਮ ਜਾ ਰਿਹਾ ਸੀ, ਕੰਮ ਤੇ ਜਾ ਰਿਹਾ ਸੀ।
ਇਹ ਪਿੰਡ ਕਿਹੜੇ ਪਿੰਡ ਤੋਂ ਕਿੱਥੇ ਜਾ ਰਿਹਾ ਸੀ ਕੰਮ?
ਭਾਈ, ਕਿਹੜੀ ਜਗ੍ਹਾ ਜਾ ਰਿਹਾ ਸੀਗਾ?
ਇਹ ਨਹੀਂ ਸਾਨੂੰ ਪਤਾ ਸਵੇਰੇ ਸਵੇਰੇ ਕੰਮ ਕਿੱਥੇ ਜਾਂਦਾ ਉਹ। ਉਹ ਬੱਲਾਂ ਵਾਲੀ ਸਾਈਡ ਉਹਦੀ ਕੰਮ ਚੱਲਦਾ।
ਕਾਹਦੀ ਚੀਜ਼ ਦਾ ਕੰਮ ਕਰਦਾ ਉਹ?
ਉਹ ਯਾਰ ਬਿਜਲੀ ਦਾ ਕੰਮ ਕਰਦਾ।
ਬੇਟਾ, ਇੱਕ ਮਿੰਟ ਮੈਂ ਖਬਰ ਕਰਦਾ ਪਿਆ, ਆ ਜਾ ਮਾੜਾ ਰਵਿਦਾਸ ਚੌਂਕ ਤੁਰ ਕੇ।
ਕੀ ਨਾਮ ਕੀ ਮੁੰਡੇ ਦਾ?
ਰਾਹੁਲ ਨਾਮ ਹੈ ਛੋਟਾ ਮੁੰਡੇ ਮੁੰਡੇ ਦੀ 20 ਸਾਲ ਉਮਰ ਹੈ।
ਉਮਰ ਕਿੰਨੀ ਮੁੰਡੇ ਦੀ? ਮੈਰਿਡ ਆ ਭਾਈ?
ਨਹੀਂ ਨਹੀਂ ਨਹੀਂ, ਅਨਮੈਰਿਡ ਹੈ ਯਾਰ, ਬੱਚਾ ਹਲੇ ਉਹ, ਠੀਕ ਹੈ। ਉਹਦੇ ਘਰ ਦੇ ਰੋ ਰੋ ਪਾਗਲ ਹੋਏ ਪਏ ਆ। ਸਾਡੇ ਨਾਲ ਕੋਈ ਸਹਿਯੋਗ ਨਹੀਂ ਇਹਨਾਂ ਦਾ, ਅਜੇ ਤੱਕ ਇਹਨਾਂ ਨੇ ਦੇਖਿਆ ਨਹੀਂ, ਉਹ ਬੰਦਾ ਨਹੀਂ ਲੱਭ ਰਹੇ, ਉਹਨਾਂ ਦਾ ਕੁਛ ਨਹੀਂ ਕਰ ਰਹੇ। ਉਹਨਾਂ ਨੂੰ ਸੱਦੋ ਇੱਥੇ ਜਿਹਨਾਂ ਡਰਾਈਵਰ।
ਯਾਰ, ਸਾਨੂੰ ਡਰਾਈਵਰ ਚਾਹੀਦਾ, ਕਾਰਵਾਈ ਜਿਹੜੀ ਹੋਵੇ ਉਹਦੇ ਤੇ।
ਹਾਂ, ਕਾਰਵਾਈ ਕਰਾਂਗੇ ਅਸੀਂ ਪੂਰੀ ਉਹਨਾਂ ਤੇ, ਨਹੀਂ ਤਾਂ ਅਸੀਂ ਗੱਡੀ ਨੂੰ ਅੱਗ ਲਾ ਦੇਣੀ ਅੱਧੇ ਘੰਟੇ ਦੇ ਅੰਦਰ ਅੰਦਰ। ਜੋ ਮਰਜ਼ੀ ਪ੍ਰਸ਼ਾਸਨ ਕਰਦਾ ਕਰ ਲਵੇ, ਅਸੀਂ ਗੱਡੀ ਨੂੰ ਅੱਗ ਲਾ ਦੇਣੀ ਆ।
ਅਸੀਂ ਚੱਕਾ ਹਾਈਵੇ ਜਾਮ ਕਰਾਂਗੇ।
ਸਾਨੂੰ ਅਸੀਂ ਚੱਕਾ ਜਾਮ ਕਰ ਦੇਣਾ ਹੁਣੇ ਅਸੀਂ ਇਹਨਾਂ ਨੂੰ, ਜੋ ਮਰਜ਼ੀ ਇਹ ਕਰਦੇ ਪ੍ਰਸ਼ਾਸਨ ਸਾਡੇ ਨਾਲ, ਠੀਕ ਆ।
ਸਾਨੂੰ ਇਨਸਾਫ ਚਾਹੀਦਾ।
ਸੋ ਮੌਕੇ ਤੁਹਾਨੂੰ ਦੱਸ ਦਈਏ ਕਿ ਪੁਲਿਸ ਪ੍ਰਸ਼ਾਸਨ ਵੀ ਜਿਹੜਾ ਪਹੁੰਚਿਆ,
ਸਾਨੂੰ ਇਨਸਾਫ ਚਾਹੀਦਾ।
ਬਾਈ, ਕਿਹੜਾ ਕਿਹੜਾ ਪਿੰਡ ਆਪਣਾ?
ਆਪਾਂ ਇਹਨਾਂ ਨਾਲ ਵੀ ਗੱਲ
ਤਰਾੜ ਪਿੰਡ ਹੈ ਸਾਡਾ।
ਆਪਣਾ ਨਾਮ ਕੀ ਤੁਹਾਡਾ ਨਾਂ ਕੀ ਹੈ?
ਮਲਕੀਤ ਦਾ ਨਾਮ ਮੇਰਾ।
ਕਰੀਬ ਕਿੰਨੇ ਵਜੇ ਦੀ ਘਟਨਾ, ਤੁਹਾਨੂੰ ਕਦੋਂ ਪਤਾ ਲੱਗਾ ਹੈ?
ਇਹ ਸਾਨੂੰ ਅੱਧਾ ਘੰਟਾ ਘੰਟਾ 9 ਵਜੇ ਦੇ ਕਰੀਬ ਹੋਈ ਆ।
9 ਵਜੇ ਦੇ ਕਰੀਬ ਹੈ ਭਾਈ, 9 ਵਜੇ ਦੇ।
ਕਿਹੜੇ ਹਸਪੀਟਲ ਲੈ ਕੇ ਗਏ ਇਹਨੂੰ ਮੁੰਡਾ?
ਉਹ ਸਿਵਲ ਹਸਪੀਟਲ ਲੈ ਕੇ ਪੋਸਟਮਾਰਟਮ ਲਈ ਸਾਡੇ ਮੇ ਵੀ ਲੈ ਗਏ ਉਹਨੂੰ।
ਤੇ ਬੰਦਾ ਠੀਕ ਹੈ ਕਿ?
ਨਹੀਂ, ਉਹ ਐਕਸਪਾਇਰ ਹੋ ਗਿਆ ਮੌਕੇ ਤੇ।
ਮੁੰਡੇ ਦੀ ਡੈਥ ਹੋ ਗਈ ਭਾਈ।
ਅੱਛਾ, ਮੌਕੇ ਤੇ ਡੈਥ ਹੋ ਗਈ ਹੈ।
ਹਾਂਜੀ,
ਤੇ ਜਿਹੜਾ ਡਰਾਈਵਰ ਉਹ ਮੌਕੇ ਤੇ ਦੌੜ ਗਿਆ।
ਉਹ ਮੌਕੇ ਤੇ ਭੱਜ ਗਿਆ ਜਨਾਬ।
ਬਾਈ, ਪਰਿਵਾਰ ਚ ਕੌਣ ਕੌਣ ਹੈ ਇਹਦੇ ਮੁੰਡੇ ਦੇ?
ਪਰਿਵਾਰ 'ਚ ਤਾਂ ਡੈਡੀ ਤਾਂ ਹੈ ਹੀ ਨਹੀਂ ਇਹਦੇ ਵਿਚਾਰੇ, ਉਹ ਤਾਂ 5-6 ਸਾਲ, ਦੋ ਭਰਾ ਆ ਇਹ, ਇੱਕ ਇਹ ਛੋਟਾ ਮੁੰਡਾ ਹੈ ਉਹਨਾਂ ਦਾ ਤੇ ਇੱਕ ਮਾਂ ਆ, ਉਹ ਵਿਚਾਰੀ ਰੋ ਰੋ ਪਾਗਲ ਹੋਈ ਪਈ ਆ।
ਠੀਕ ਹੈ, ਠੀਕ ਹੈ ਬਾਈ।
ਇੱਕ ਛੋਟੀ ਟਿੱਪਰ ਆ ਭਾਰ ਵਾਲੀ, ਇਹ ਨਾ ਐਕਸੀਡੈਂਟ ਹੋ ਗਿਆ ਹੈਗਾ।
ਅੱਛਾ ਜੀ।
ਹਾਂਜੀ, ਤੇ ਲੜਕੇ ਨੂੰ ਲੈ ਕੇ ਹਸਪਤਾਲ ਗਏ ਆ।
ਅੱਛਾ।
ਹਾਂ, ਤੇ ਡਰਾਈਵਰ ਮੌਕੇ ਤੇ ਅਰੈਸਟ ਕਰ ਲਿਆ।
ਅਰੈਸਟ ਕਰ ਲਿਆ ਭਾਜੀ?
ਅਰੈਸਟ ਕਰ ਲਿਆ।
ਇਹ ਕਿੱਥੇ ਦਾ ਰਹਿਣ ਵਾਲਾ ਭਾਜੀ? ਕੋਈ ਐਡਰੈਸ, ਨਾਮ ਪਤਾ ਕੁਛ ਇਹਦਾ, ਡਰਾਈਵਰ ਦਾ ਨਾਮ ਵਗੈਰਾ ਕੁਛ?
ਗੱਡੀ ਨੰਬਰ HR 72 ਹੈ ਜੀ।
ਹਾਂਜੀ।
5840। ਡਰਾਈਵਰ ਦਾ ਨਾਮ ਹੈਗਾ ਸੰਜੇ ਸਿੰਘ, ਯੂਪੀ ਦਾ ਰਹਿਣ ਵਾਲਾ ਜੀ।
ਅੱਛਾ ਸਰ, ਇੱਕ ਕੇਸੀ ਦਾ ਟਿੱਪਰ ਸੀਗਾ?
ਇਹ ਆਪਣੇ ਆ ਜਿਹੜੇ ਰੋਡ ਬਣਾਉਂਦੇ ਆ, ਬਜਰੀ ਰੇਤੇ ਵਾਲੇ।
ਰੇਤਾ ਰੂਤਾ ਦਾ।
ਹਾਂ।
ਤੇ ਸਰ, ਕੀ ਕਾਰਵਾਈ ਕੀ ਕੀਤੀ ਜਾਊਗੀ?
ਇਹ ਜੋ ਵੀ ਯਾਨੀ ਕਿ ਮੌਕੇ ਤੇ ਬਣਦੀ ਕਾਰਵਾਈ ਕੀਤੀ ਜਾਏਗੀ, ਜਿਹੜੀ ਵੀ ਧਾਰਾ ਲੱਗੇਗੀ, ਜੋ ਬੱਚੇ ਨਾਲ ਹੋਇਆ ਉਸ ਹਿਸਾਬ ਨਾਲ ਦੇਖਿਆ ਜਾਏਗਾ ਦੋਨਾਂ।
ਮਤਲਬ।